ਅਸੀਂ ਕੀ ਆਏ ਪਰਦੇਸ ਕਿ ਸਾਡਾ ਰੁੱਸ ਗਿਆ ਸਾਰਾ ਦੇਸ਼। ਅਸੀਂ ਕੀ ਆਏ ਪਰਦੇਸ ਕਿ ਸਾਡਾ ਰੁੱਸ ਗਿਆ ਸਾਰਾ ਦੇਸ਼। ਸਾਨੂੰ ਆਇਆ ਬੜਾ ਕਲੇਸ਼ ਜਦੋਂ ਤੇਰਾ ਫੈਸਲਾ ਪੜ੍ਹ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਰੱਬ ਦੇ ਮਗਰੋਂ ਦੂਜੇ ਥਾਂ ਤੇਰਾ ਆਉਂਦਾ ਏ ਨਾਂ ਅੜੀਏ। ਕਿਹੜੀ ਵਿੱਚ ਮਜਬੂਰੀ ਦੇ ਤੂੰ ਕਰ ਗਈ ਨਾਂਹ ਅੜੀਏ। ਕਿਹੜੀ ਵਿੱਚ ਮਜਬੂਰੀ ਦੇ ਤੂੰ ਕਰ ਗਈ ਨਾਂਹ ਅੜੀਏ। ਦਰਦ ਵਿਛੋੜੇ ਵਾਲਾ, ਦਰਦ ਵਿਛੋੜੇ ਵਾਲਾ ਹੁਣ ਤਾਂ ਪੱਲਾ ਫੜ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਤੇਰੇ ਸੁਪਨੇ ਆਉਂਦੇ ਰਾਤਾਂ ਨੂੰ, ਦਿਨ ਪੈਣ ਭੁਲੇਖੇ ਆ। ਸਾਡੀ ਵਿੱਚ ਪਰਦੇਸਾਂ ਦੇ ਕਿਹੜਾ ਹਾਲਤ ਵੇਖੇ ਆ। ਸਾਡੀ ਵਿੱਚ ਪਰਦੇਸਾਂ ਦੇ ਕਿਹੜਾ ਹਾਲਤ ਵੇਖੇ ਆ। ਤੇਰੀ ਵਿੱਚ ਜੁਦਾਈ ਦੇ, ਤੇਰੀ ਵਿੱਚ ਜੁਦਾਈ ਦੇ ਮੈਂ ਮਨ ਜਿਹਾ ਭਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਦੇ ਸਾਨੂੰ ਤੱਕਣ ਲਈ ਤੂੰ ਹੌਕੇ ਭਰਦੀ ਸੈਂ, ਤੇਰਾ ਉਹੀ ਸੰਧੂ ਹਾਂ ਜਿਨ ਮੋਹ ਜਿਹਾ ਕਰਦੀ ਸੈਂ। ਤੇਰਾ ਉਹੀ ਸੰਧੂ ਹਾਂ ਜਿਨ ਮੋਹ ਜਿਹਾ ਕਰਦੀ ਸੈਂ। ਪਿੰਡ ਸਿੱਧਵਾਂ ਵਾਲੇ ਨੇ, ਸਿੱਧਵਾਂ ਵਾਲੇ ਨੇ ਹੁਣ ਤਾਂ ਸਬਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ। ਕਾਹਦੇ ਹੋਏ ਅੱਖੀਆਂ ਤੋਂ ਦੂਰ, ਤੂੰ ਦਿਲ ਨੂੰ ਦੂਰ ਜਿਹਾ ਕਰ ਲਿਆ ਨੀ।